ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਬਹੁਤ ਜ਼ਿਆਦਾ ਪਿਆਰੀਆਂ ਸੋਹਣੀਆਂ ਆਈਆਂ ਨੇ। ਮੋਡਾਲ ਸੈਟਿੰਗ ਦੇ ਵਿੱਚ ਆਏਗਾ ਜੀ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ, ਅੱਠ ਸੌ ਰੁਪਏ ਦਾ ਰੇਟ ਹੈ। ਟੌਪ ਐਂਡ ਬਾਟਮ the collection ਹੈ। ਅਲਟਰਬੀਹਾ ਬ੍ਰਾਂਡ ਦੀਆਂ ਕਲੈਕਸ਼ਨ ਆਈਆਂ ਨੇ ਜੀ, ਬਹੁਤ ਸੋਹਣੇ ਪ੍ਰਿੰਟ ਆਏ ਨੇ ਤੇ ਭੈਣਾਂ ਨੂੰ ਇਹ ਪ੍ਰਿੰਟ ਬਹੁਤ ਜ਼ਿਆਦਾ ਪਸੰਦ ਵੀ ਆ ਰਹੇ ਨੇ। ਇਹਨਾਂ ਨੂੰ ਫਿਰ ਤੋਂ ਡਿਮਾਂਡ ਤੇ ਭੈਣਾਂ ਦੀ ਸਪੈਸ਼ਲ ਲਿਆਂਦਾ ਗਿਆ ਹੈ ਜੀ। ਇਹ ਜਿਹੜੇ ਪਹਿਲੇ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਦੇ ਵਿੱਚ ਤੁਹਾਨੂੰ ਜਿਹੜਾ ਫੈਬਰਿਕ ਹੈ ਇਹਦਾ, ਉਹ ਤੁਹਾਨੂੰ ਮਿਲੇਗਾ ਜੀ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਮਿਲੇਗੀ ਢਾਈ ਮੀਟਰ ਦੀ, ਪਿਓਰ ਕੈਮਰਿਕ ਕਾਟਨ ਦਾ ਬਾਟਮ ਮਿਲੇਗਾ ਸੈਲਫ ਪ੍ਰਿੰਟ ਨਾਲ ਢਾਈ ਮੀਟਰ ਦਾ, digital printed pure cambric cotton ਦਾ ਦੁਪੱਟਾ ਮਿਲੇਗਾ। ਸ਼ਰਟ ਵੀ ਪ੍ਰਿੰਟਡ ਹੈ, ਬਾਟਮ ਵੀ ਪ੍ਰਿੰਟਡ ਹੈ ਤੇ ਦੁਪੱਟਾ ਵੀ ਪ੍ਰਿੰਟਡ ਹੈ। ਰੰਗ ਜਿਹੜੇ ਇਹਦੇ ਵਿੱਚ ਪੰਜਾਹ ਤੋਂ ਪਚਵੰਜਾ ਹੈਗੇ ਨੇ ਤੇ ਸਾਰੇ ਹੀ ਡਿਜ਼ਾਈਨ ਜਿਹੜੇ ਨੇ ਬਹੁਤ ਸੋਹਣੇ ਨੇ। ਇਹਨਾਂ ਦਾ ਜਿਹੜਾ ਰੇਟ ਹੈ, ਜੇਕਰ ਤੁਸੀਂ ਸਿੰਗਲ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਛੇ ਸੌ ਅੱਸੀ ਵਿੱਚ ਜਾਏਗਾ ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤੇ ਬਾਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ। ਤੇ ਇਹਦਾ ਜਿਹੜਾ ਇਹ ਹੈ ਕਿ ਸੂਟ ਸਾਰੇ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ, ਢਾਈ ਮੀਟਰ ਦਾ ਦੁਪੱਟਾ, ਡਿਜੀਟਲ ਪ੍ਰਿੰਟ ਦੀ ਸ਼ਰਟ, ਡਿਜੀਟਲ ਪ੍ਰਿੰਟ ਦਾ ਬਾਟਮ ਤੇ ਸੈਲਫ ਪ੍ਰਿੰਟ ਨਾਲ ਡਿਜੀਟਲ ਪ੍ਰਿੰਟ ਦੀ ਸ਼ਰਟ, ਡਿਜੀਟਲ ਪ੍ਰਿੰਟ ਦਾ ਦੁਪੱਟਾ ਤੇ ਸੈਲਫ ਪ੍ਰਿੰਟ ਨਾਲ ਤੁਹਾਨੂੰ ਮਿਲੇਗਾ ਜੀ ਬਾਟਮ। ਰੇਟ ਹੈ ਜੀ ਇੱਕ ਦਾ ਛੇ ਸੌ ਅੱਸੀ ਰੁਪਏ ਤੇ ਦੋ ਬਾਈ ਕਰਨੇ ਤੇ ਬਾਰਾਂ ਸੌ ਪੰਜਾਹ ਰੁਪਏ। ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਤੇ ਡਿਜ਼ਾਈਨ ਵੀ ਬਹੁਤ ਸੋਹਣੇ ਨੇ ਤੇ ਜਿਹੜਾ ਪ੍ਰਿੰਟ ਆਏ ਨੇ ਉਹ ਵੀ ਬਹੁਤ ਪਿਆਰੇ ਨੇ ਤੇ ਇੱਕ ਰੰਗ ਜਿਹੜੇ ਇੱਕ ਤੋਂ ਇੱਕ ਸਾਰਿਆਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਜਿਹੜੇ ਕਿ ਰੈਡੀ ਕੀਤੇ ਗਏ ਨੇ। ਬਾਕੀ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਸੂਟ ਨੂੰ ਬਾਈ ਕਰਨਾ ਚਾਹੁੰਦੇ ਹੋ ਜਾਂ ਕੁਝ ਵੀ ਹੋਰ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ, ਤੁਹਾਨੂੰ ਤੁਹਾਡੀ ਕੁਐਰੀ ਦਾ ਜਿਹੜਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਬਹੁਤ ਜ਼ਿਆਦਾ ਪਿਆਰੀਆਂ, ਸੋਹਣੀਆਂ ਤੇ ਟਰੈਂਡੀ ਨੇ। ਟਰੈਂਡੀ ਲੈ ਕੇ ਆਈ ਹਾਂ, ਨਵੇਂ ਨਵੇਂ ਪ੍ਰਿੰਟਾਂ ਨਾਲ ਨਵੇਂ ਰੰਗ ਐਡ ਹੋਏ ਨੇ, ਇਸ ਲਈ ਸਪੈਸ਼ਲ ਇਹਨਾਂ ਕਲੈਕਸ਼ਨਾਂ ਨੂੰ ਤੁਹਾਡੇ ਕਰਕੇ ਖਾਸ ਲੈ ਕੇ ਆਈ ਹਾਂ। ਦੋ ਤਿੰਨ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ ਅੱਜ ਦੀ ਵੀਡੀਓ ਦੇ ਵਿੱਚ ਤੇ ਸਾਰੇ ਸੂਟ ਜਿਹੜੇ ਨੇ ਡਿਜ਼ਾਈਨ ਪੈਟਰਨ ਅਵੇਲੇਬਲ ਨੇ। ਮੈਂ ਉਹੀ ਅੱਜ ਦੀ ਵੀਡੀਓ ਵਿੱਚ ਕਲੈਕਸ਼ਨਾਂ ਲੈ ਕੇ ਆਈ ਹਾਂ ਜਿਹੜੀਆਂ ਕਿ ਅਵੇਲੇਬਲ ਨੇ। ਇਹਨਾਂ ਦਾ ਜਿਹੜਾ ਸਟਾਕ ਹੈ ਉਹ ਅਜੇ ਬਣਿਆ ਹੋਇਆ। ਤੁਸੀਂ ਸੂਟ ਨੂੰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸੈਕਿੰਡ ਕਲੈਕਸ਼ਨ ਵੀ ਜਿਹੜੀ ਇਹਦੇ ਵਿੱਚ ਬਹੁਤ ਪਿਆਰੀ ਹੈ, ਉਹ ਵੀ ਬਹੁਤ ਸੋਹਣੇ ਰੰਗਾਂ ਨਾਲ ਆਈ ਹੈ। ਕੋਡ ਦੇ ਹਿਸਾਬ ਨਾਲ ਇਹਨਾਂ ਦੀ ਜਿਹੜੀ ਹੈ ਕਿ ਕਢਾਈਆਂ ਤੇ ਜਿਹੜੇ ਇਹਨਾਂ ਦੀ ਡਿਟੇਲ ਹੈਗੀ ਹੈ।
ਇਹ ਜਿਹੜੀ ਕਲੈਕਸ਼ਨ ਹੈ, ਇਹ ਤੁਹਾਨੂੰ ਮਸਲੀਨ ਦਾ ਆਲ ਓਵਰ ਪ੍ਰਿੰਟਡ ਸ਼ਰਟ ਦਾ ਫੈਬਰਿਕ ਮਿਲੇਗਾ ਜੀ ਦੋ ਮੀਟਰ ਦਾ ਵੱਡੇ ਵਰ ਦੇ ਨਾਲ। ਸੇਮ ਤੁਹਾਨੂੰ ਉਨੇ ਹੀ ਫੈਬਰਿਕ ਦਾ ਜਿਹੜਾ ਕਿ ਬਾਟਮ ਦਾ ਫੈਬਰਿਕ ਮਿਲੇਗਾ ਕਾਟਨ ਦੇ ਵਿੱਚ, ਮਸਲੀਨ ਕਾਟਨ ਦੇ ਵਿੱਚ। ਦੁਪੱਟਾ ਤੁਹਾਨੂੰ ਪ੍ਰਿੰਟਡ ਮਿਲੇਗਾ ਕੋਟਾ ਚੈੱਕ ਦੇ ਵਿੱਚ ਢਾਈ ਮੀਟਰ ਦਾ। ਇਹ ਤੁਸੀਂ ਅਗਰ ਸਿੰਗਲ ਸੂਟ ਬਾਈ ਕਰਨਾ ਹੈ ਤਾਂ ਸਾਢੇ ਛੇ ਸੌ ਰੁਪਏ, ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਨਾ ਚਾਹੁੰਦੇ ਹੋ ਤੁਹਾਨੂੰ ਮਿਲ ਜਾਣਗੇ ਬਾਰਾਂ ਸੌ ਰੁਪਿਆਂ ਦੇ ਵਿੱਚ। ਆਫਰ ਹੈ, ਸਿੰਗਲ ਸੂਟ ਬਾਈ ਕਰਨਾ ਤਾਂ ਸਾਢੇ ਛੇ ਸੌ, ਜੇਕਰ ਤੁਸੀਂ ਦੋ ਇਹਨਾਂ ਵਿੱਚੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਬਾਰਾਂ ਸੌ ਰੁਪਿਆਂ ਦੇ ਵਿੱਚ ਮਿਲ ਜੇਗਾ। ਬਾਕੀ ਜਿਹੜੇ ਸੂਟ ਨੇ ਸਾਰੇ ਅਵੇਲੇਬਲ ਨੇ, ਇਹਨਾਂ ਵਿੱਚ ਜਿਹੜੇ ਰੰਗ ਜੋ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਚਾਹੇ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਆ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.